Sajan Lopon present.
ਸਾਡੇ ਮਾਨਯੋਗ ਸਤਿਕਾਰਯੋਗ ਸਰਦਾਰ ਬਹਾਦਰ ਸਰਦਾਰ ਆਤਮਾ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਸੰਗਤ ਦੇ ਸਹਿਯੋਗ ਨਾਲ ਸਾਨੂੰ ਫੋਨ ਕੀਤਾ, ਸਾਡੇ ਬਾਰੇ ਇੱਥੇ ਦੀ ਸੇਵਾ ਬਾਰੇ ਵਿਚਾਰ ਕੀਤਾ ਤੇ ਸਾਡਾ ਆਉਣਾ ਹੋ ਗਿਆ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਸਾਨੂੰ ਕਈ ਵਾਰੀ ਸਨਮਾਨਿਤ ਕੀਤਾ। ਆ ਜੀ ਆਇਆਂ ਨੂੰ ਕਹਿੰਦੇ ਹਾਂ, ਆਖਣ ਮੁਗਲ ਭਾਰਤੀ ਜੀ, ਜੀ ਆਇਆਂ, ਜੀ ਆਇਆਂ ਮਹਾਰਾਜ, ਬਹੁਤ ਵੱਡੀ ਵਿਭੂਤੀ ਨੇ। ਅਸੀਂ ਸਾਰੀ ਟੀਮ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। 500 ਰੁਪਏ ਸਾਨੂੰ ਮਾਨ ਬਖਸ਼ਦੇ ਹੋ। ਆਪ ਜੀ ਦੇ ਨਾਲ ਆਏ ਸੱਜਣ, ਉਹਨਾਂ ਵੱਲੋਂ ਵੀ ਸਾਨੂੰ 100-100 ਰੁਪਇਆ ਮਾਨ ਬਖਸ਼ਿਆ ਗਿਆ। ਭਗਵਾਨ ਜੀ ਜਾਣਦੇ ਨੇ, ਸਤੀ ਮਾਤਾ ਨਾਮ ਜਾਣਦੇ ਨੇ। ਹਾਂਜੀ, ਸਾਡੇ ਮਾਨਯੋਗ ਸ਼੍ਰੀ ਰੂਪ ਲਾਲ ਮਿੱਤਲ ਸਾਹਿਬ 200 ਰੁਪਏ ਨਾਲ ਸਨਮਾਨ ਦਿੰਦੇ ਨੇ। ਇਹ ਨਹੀਂ ਅੱਕੇ, ਇਹ ਨਹੀਂ ਥੱਕੇ, ਸਾਤੋਂ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਸੁਣਦੇ ਹੁੰਦੇ ਨੇ ਤੇ ਅੱਜ ਵੀ ਉਹ ਆਪਾਂ ਬੋਲੀਏ। ਮੈਂ ਉਹ ਤੇ ਚਿਰ ਨਹੀਂ ਲਾਉਂਦਾ, ਉਹਦੀ ਵਿਆਖਿਆ ਨਾ ਕਰਾਂ, ਥੋੜ੍ਹੀ ਜਿਹੀ ਵਿਆਖਿਆ ਕਰਾਂਗੇ। ਉਹ ਇਹ ਸ਼ਬਦ ਹੈ, ਐਡੀ ਕਮੇਟੀ ਹੈ ਮਾਨਯੋਗ, ਸੇਵਾ ਦਾ ਪੁੰਜ ਹੈ, ਸੇਵਕੋ ਸੇਵਾ ਬਣਾਈ, ਇਸ ਸਿਧਾਂਤ ਤੇ ਕੰਮ ਕਰਦੇ ਨੇ ਇਹ। ਇਹਨਾਂ ਸੇਵਾ ਬਾਰੇ ਮੈਂ ਪਹਿਲਾਂ ਬੋਲ ਚੁੱਕਿਆ। ਆਹ ਸ਼ਬਦ ਸੁਣੋ, ਮਨ ਮੰਦਰ ਤਨ ਵੇਸ ਕਲੰਦਰ ਘਾਟ ਹੀ ਤੀਰਥ ਨਾਵਾਂ। ਅੰਦਰ ਇਸ਼ਨਾਨ ਕਿਵੇਂ ਹੋਵੇ, ਅੰਦਰਲਾ ਇਸ਼ਨਾਨ ਕਿਵੇਂ ਹੋਵੇ, ਬਾਹਰੀ ਇਸ਼ਨਾਨ ਤਾਂ ਹੋਈਆਂ ਜਾਂਦੇ ਨੇ। ਕਹਿੰਦੇ ਸੱਚ ਤਾਂ ਪਰ ਜਾਣੀਐ ਜ ਆਤਮ ਤੀਰਥ ਕਰੈ ਨਿਵਾਸ। ਆਤਮਾ ਦਾ ਇਸ਼ਨਾਨ ਕਰਨਾ ਅੰਦਰ ਵੜ ਕੇ, ਅੰਤਰਗਤ ਤੀਰਥ ਮੰਨ ਲਾਓ, ਗੁਰੂ ਗ੍ਰੰਥ ਸਾਹਿਬ ਦੇ ਵਚਨ ਨੇ। ਤੀਰਥ ਕਹਿੰਦੇ ਨੇ ਸਾਧੂਆਂ ਦੇ ਚਰਨਾਂ ਦੀ ਧੂੜੀ ਨੂੰ, ਸਾਧ ਕੀ ਧੂਰ ਕਰੋ ਇਸ਼ਨਾਨ। ਸ਼ਾਸਤਰਾਂ 'ਚ ਕੀ ਹੈ, ਸਾਧੂ ਦਰਸ਼ਨ ਮਾਤਰੇਣ ਤੀਰਥ ਕੋਟੀ ਫਲਮ ਲਭੇਤ। ਸਾਧੂ ਦੇ ਮੁੱਖ ਮੰਡਲ ਦਾ ਦਰਸ਼ਨ ਮਾਤਰ ਹੋ ਜਾਵੇ, ਕਰੋੜ ਤੀਰਥ ਦਾ ਫਲ ਮਿਲ ਜਾਂਦਾ ਹੈ। ਸੰਤ ਕਾ ਦਰਸ਼, ਮਹਾਰਾਜ ਕਹਿੰਦੇ ਸੰਤ ਕਾ ਦਰਸ਼ ਪੂਰਨ ਇਸ਼ਨਾਨ, ਸੰਤ ਕਿਰਪਾ ਤੇ ਜਪੀਐ ਨਾਮ। ਤੀਰਥ ਕਿਹਨੂੰ ਕਹਿੰਦੇ ਨੇ, ਜੰਗਮ ਤੀਰਥ ਕੀ ਹੈ, ਸਥਾਵਰ ਤੀਰਥ ਕੀ ਹੈ, ਚੇਤਨ ਤੀਰਥ ਕੀ ਹੈ। ਆਓ ਇਹ ਸ਼ਬਦ ਦੀ ਵਿਆਖਿਆ ਵਿਸ਼ੇਸ਼ ਕਰਕੇ ਸੁਣਿਓ। ਗੁਰੂ ਨਾਨਕ ਸਾਹਿਬ ਇਹਦੀ ਪਰਿਭਾਸ਼ਾ ਦੱਸ ਰਹੇ ਨੇ ਅੰਦਰਲੇ ਤੀਰਥ ਦੀ। ਮਨ ਮੰਦਰ ਤਨ ਵੇਸ ਕਲੰਦਰ ਘਾਟ ਹੀ ਤੀਰਥ ਨਾਵਾਂ। ਇਹ ਸ਼ਬਦ ਸਤੀ ਮਾਤਾ ਜੀ ਦੇ ਚਰਨ ਕਮਲਾਂ 'ਚ ਆਪਾਂ ਇਉਂ ਭੇਂਟ ਕਰੀਏ।
ਤੀਰਥ ਹੋ ਜੇ ਜੇ ਸੰਤ ਦਾ ਦਰਸ਼ ਹੋ ਜੇ, ਦਰਸ਼ ਸੰਤ ਦਾ ਦਰਸ਼ ਭਗਵਾਨ ਦਾ ਏ। ਸ਼ਾਮ ਊਧੋ ਨੂੰ ਆਖਦੇ ਐ ਊਧੋ, ਮੇਰਾ ਸੰਤ ਭਗਵਾਨ ਇਨਸਾਨ ਦਾ ਏ। ਹੋ ਸੰਤ ਰਾਮ ਤਾਂ ਇੱਕ ਨੇ ਮਤ ਨਿੰਦੋ, ਸ਼੍ਰੀ ਗੁਰੂ ਗ੍ਰੰਥ ਬਖਾਨ ਦਾ ਏ। ਸੰਤ ਦੋਖੀ ਦਾ ਸ਼ਿਘਰ ਵਿਨਾਸ਼ ਹੁੰਦਾ, ਭੀਮ ਭਾਗਵਤ ਬਚਨ ਪੁਰਾਣ ਦਾ ਏ। ਭੀਮ ਭਾਗਵਤ ਬਚਨ ਪੁਰਾਣ ਦਾ ਏ।
ਜੋ ਜੋ ਤੱਤ ਬ੍ਰਹਮੰਡ ਦੇ ਵਿੱਚ ਪਾਏ, ਸਾਰੇ ਤੱਤ ਹੀ ਪਿਆਰੇ ਤੇਰੇ ਅੰਦਰ ਨੇ। ਤੇਰੇ ਅੰਦਰ ਨਦੀ ਸਮੁੰਦ ਨਾਲੇ, ਸਿੰਧ ਖਾਰੇ ਵੀ ਸਾਰੇ ਤੇਰੇ ਅੰਦਰ ਨੇ। ਤੇਰੇ ਜਿਸਮ ਦੇ ਅੰਦਰ ਨੇ ਖੰਡ 14, ਚੰਦ ਸੂਰਜ ਵੀ ਤਾਰੇ ਤੇਰੇ ਅੰਦਰ ਨੇ। ਤੂੰ ਵੀ ਅੰਦਰੋਂ ਖੋਜ ਦਰਬਾਰ ਸਿੰਘਾ, ਦੇਵੀ ਦੇਵਤੇ ਵੀ ਸਾਰੇ ਤੇਰੇ ਅੰਦਰ ਨੇ।
ਆਤਮ ਤੀਰਥ ਗੰਗ ਭਾਗੀਰਥ ਕਰ ਹੀ ਗੋਤੇ ਆਵਾ। ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ ਨਾਵਾ, ਘਟ ਹੀ ਤੀਰਥ ਨਾਵਾ।
ਸਾਜਨ ਸਨਮੁਖ ਅਰਜ ਸੁਣਾਵਾਂ, ਤੀਰਥ ਨਾਵਾਂ ਜੇ ਤਿਸ ਪਾਵਾਂ। ਸਾਜਨ ਸਨਮੁਖ ਅਰਜ ਸੁਣਾਵਾਂ, ਤੀਰਥ ਨਾਵਾਂ ਜੇ ਤਿਸ ਪਾਵਾਂ।
ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਗੁਰ ਕੀ ਮਤ ਪਾਵਾਂ। ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ, ਮੈਂ ਘਟ ਹੀ ਤੀਰਥ ਨਾਵਾ।
ਅਸਲੀ ਤੀਰਥ ਗੁਰ ਕੀ ਸੇਵਾ, ਪੂਜਾ ਰਾਮ ਏਕ ਹੀ ਦੇਵਾ। ਅਸਲੀ ਤੀਰਥ ਗੁਰ ਕੀ ਸੇਵਾ, ਪੂਜਾ ਰਾਮ ਏਕ ਹੀ ਦੇਵਾ।
ਮਨ ਤਨ ਕਰਾ ਅਰੋਗ ਗੁਰੂ ਤੋਂ, ਗਿਆਨ ਔਸ਼ਧੀ ਖਾਵਾ।
ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ ਨਾਵਾ, ਘਟ ਹੀ ਤੀਰਥ ਨਾਵਾ।
ਸਾਧ ਕੀ ਧੂੜੀ ਜਲ ਗੰਗਾ ਦਾ, ਸਾਧ ਕੀ ਧੂੜੀ ਬਲ ਗੰਗਾ ਦਾ, ਸਾਧ ਕੀ ਧੂੜੀ ਜਲ ਗੰਗਾ ਦਾ, ਸਾਧ ਕੀ ਧੂੜੀ ਬਲ ਗੰਗਾ ਦਾ।
ਚਰਨ ਸਾਧ ਕੇ ਤੋਏ ਤੋਏ ਪੀਵਾ, ਸਾਧ ਕੀ ਧੂੜ ਨਹਾਵਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ, ਮੈਂ ਘਟ ਹੀ ਤੀਰਥ ਨਾਵਾ।
ਮਨ ਖੋਟੇ ਤਨ ਚੋਰ ਜਿਨ੍ਹਾਂ ਦੇ, ਧੋਏ ਨਾ ਤੀਰਥ ਪਾਪ ਇਨਾਂ ਦੇ। ਮਨ ਖੋਟੇ ਤਨ ਚੋਰ ਜਿਨ੍ਹਾਂ ਦੇ, ਧੋਏ ਨਾ ਤੀਰਥ ਪਾਪ ਇਨਾਂ ਦੇ।
ਭਰੀਐ ਮਤ ਪਾਪਾ ਸੰਗ ਮੇਰੀ, ਕਿਹੜੇ ਤੀਰਥ ਜਾਵਾਂ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ ਨਾਵਾ, ਘਟ ਹੀ ਤੀਰਥ ਨਾਵਾ।
ਮਾਧੋ ਮਾਇਆ ਬੜਾ ਸਤਾਇਆ, ਮੰਦਰ ਅੰਦਰ ਜਿੰਦਾ ਲਾਇਆ। ਮਾਧੋ ਮਾਇਆ ਬੜਾ ਸਤਾਇਆ, ਮੰਦਰ ਅੰਦਰ ਜਿੰਦਾ ਲਾਇਆ।
ਕਿਸ ਬਿਧ ਨਾਵਾ ਅੰਦਰ ਆਵਾ, ਕੀ ਤੋਂ ਬਾਹਰ ਖੁਲਾਵਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ ਨਾਵਾ, ਘਟ ਹੀ ਤੀਰਥ ਨਾਵਾ।
ਬਹੁਤ ਨਚਾਇਆ ਹੋਰ ਨਚਾਨਾ, ਮਿਲ ਮਿਤਾ ਬਾਰੇ ਪਟਕਾਨਾ। ਬਹੁਤ ਨਚਾਇਆ ਹੋਰ ਨਚਾਨਾ, ਮਿਲ ਮੀਤਾ ਬਾਰੇ ਪਟਕਾਨਾ।
ਕਹਿੰਦੇ 68 ਤੀਰਥ ਅੰਦਰ, ਅੰਮ੍ਰਿਤ ਸਰ ਜੋ ਸਾਵਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ ਨਾਵਾ, ਘਟ ਹੀ ਤੀਰਥ ਨਾਵਾ।
ਤੇਰੀ ਮੇਰੀ ਹੈ ਨੀ ਦੂਰੀ, ਭਾਲੇ ਬਾਹਰ ਮਿਰਗ ਕਸਤੂਰੀ। ਤੇਰੀ ਮੇਰੀ ਹੈ ਨੀ ਦੂਰੀ, ਭਾਲੇ ਬਾਹਰ ਮਿਰਗ ਕਸਤੂਰੀ।
ਗ੍ਰੰਥ ਆਖਦੇ ਕਰੇ ਖਜ਼ਾਨਾ, ਫਿਰ ਬਿਨੰਗ ਕਹਾਵਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਵਾ ਨਾਵਾ, ਘਟ ਹੀ ਤੀਰਥ ਨਵਾ।
ਭੀਮ ਨੂੰ ਕਾਗੋਂ ਹੰਸ ਬਣਾ ਦੇ, ਬ੍ਰਹਮ ਸਰੋਵਰ ਮਜਨ ਕਰਾ ਦੇ। ਭੀਮ ਨੂੰ ਕਾਗੋਂ ਹੰਸ ਬਣਾ ਦੇ, ਬ੍ਰਹਮ ਸਰੋਵਰ ਮਜਨ ਕਰਾ ਦੇ।
ਮੈਂ ਮੇਰੀ ਮਲ ਉਤਰੇ ਉਸ ਦਿਨ ਪਰਮਹੰਸ ਕਹਿਲਾਵਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ ਮੈਂ, ਘਟ ਹੀ ਤੀਰਥ ਨਾਵਾ ਮੈਂ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁ ਜਨਮ ਨਾ ਆਵਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਾਬਾ ਪੰਡਤ kussa ramji ਮਹਾਰਾਜ ਕੀ, ਸਤੀ ਮਈਆ ਕੀ ਜੈ। ਨਾਨਕ ਸਤੀਆਂ ਜਾਣੀਆਂ ਸੀਲ ਭੀ ਸੋ ਸਤੀਆਂ ਜਾਣੀਆਂ ਸੀਲ ਸੰਤੋਖ ਰਹਨ। ਸਤੀਆ ਸਹੀ ਆਖੀਆਂ ਜੇ ਬਿਰਹ ਚੋਟ ਮਰਨ, ਜਿਹੜੇ ਬਿਰਹ ਦੀ ਚੋਟ ਖਾ ਕੇ ਮਾਤਾ ਜੀ ਵਾਂਗੂ ਰਥ ਲੈ ਕੇ ਆ ਕੇ ਪਤੀ ਦੇ ਨਾਲ ਚਲੀਆਂ ਜਾਣ, ਸੜ ਕੇ ਸੁਆਹ ਹੋ ਜਾਣ, ਐਡਾ ਬਲੀਦਾਨ ਦੇ ਜਾਣ, ਸਤੀਆਂ ਉਹਨਾਂ ਨੂੰ ਕਿਹਾ ਜਾਂਦਾ। ਸਾਰੇ ਕਹੋ ਸਤਨਾਮ ਸ਼੍ਰੀ ਵਾਹਿਗੁਰੂ। ਬਹੁਤ ਧੰਨਵਾਦ। ਬਹੁਤ ਲੰਮੇ ਸਮੇਂ ਤੋਂ ਬੈਠੀ ਆ ਸੰਗਤ ਤੇ ਸਾਡੀ ਪ੍ਰਬੰਧਕ ਕਮੇਟੀ ਮਾਨਯੋਗ ਬਹੁਤ ਉੱਚੀ ਸੁੱਚੀ ਦਿਲ ਦੀ ਸੁੰਦਰ ਕਮੇਟੀ। ਅਸੀਂ ਮੰਨ ਗਏ ਤੁਹਾਡੇ ਕੰਮਾਂ ਨੂੰ ਦੇਖ ਕੇ। ਅਸੀਂ 4-5 ਸਟੇਟਾਂ 'ਚ ਸੇਵਾ ਕਰਨ ਜਾਂਦੇ ਹਾਂ, ਪਰ ਸਕੂਲ ਵਾਲਿਆਂ ਨੇ ਇੰਨੇ ਗੁਣ ਗਾਏ, ਜਿਹਨੂੰ ਵੀ ਅਸੀਂ ਛੇੜ ਲੈਂਦੇ ਸੀ ਕਹਿੰਦੇ ਕਮਾਲ ਦੇ ਪ੍ਰਧਾਨ ਨੇ ਇੱਥੇ, ਕਮਾਲ ਦੇ ਖਜ਼ਾਨਚੀ ਨੇ, ਕਮਾਲ ਦੇ ਮੈਂਬਰ ਨੇ। ਹੈ ਜੀ ਸਾਰੇ ਸੇਵਾਦਾਰ, ਕੋਈ ਆਪਣੇ ਆਪ ਨੂੰ ਪ੍ਰਧਾਨ, ਸਾਰੇ ਪ੍ਰਧਾਨ ਨੂੰ। ਇੰਨੀਆਂ ਸੇਵਾਵਾਂ ਚੱਲਦੀਆਂ ਨੇ ਇਸ ਨਗਰੀ 'ਚ, ਮੈਂ ਪੜ੍ਹ ਕੇ ਸੁਣਾ ਦਿੱਤੀਆਂ ਨੇ। ਭਾਰਤੀ ਸਾਹਿਬ ਜੀ ਆਪ ਦਾ ਨਜ਼ਦੀਕ ਨੇ, ਆਪ ਨੂੰ ਤਾਂ ਪਤਾ ਹੀ ਹੈ ਇਹਨਾਂ ਬਾਰੇ ਕੀ ਦੱਸਾਂ। ਇਹ ਸਾਡੇ ਮਾਨਯੋਗ ਬਰਾੜ ਸਾਹਿਬ ਜੀ ਦੇ ਪਿਆਰੇ ਸ਼ਿਸ਼ ਚੇਲੇ ਸਰਦਾਰ ਮਾਲਾ ਸਿੰਘ ਜੀ ਅਮਰੀਕਾ ਵਾਲੇ, ਉਹਨਾਂ ਦੀ ਨਗਰੀ ਆ। ਉਹਨਾਂ ਨੂੰ ਬਹੁਤ ਚਾਅ ਹੋਇਆ ਅੱਜ, ਕਹਿੰਦੇ ਤੁਸੀਂ ਸਾਡੀ ਨਗਰੀ 'ਚ ਪਹਿਲੀ ਵਾਰ ਆਵੋਗੇ। ਤੇ ਅਸੀਂ ਦੇਖਿਆ ਆ ਪਰਾਂ ਉਰਾਂ ਸੰਗਤ ਬਹੁਤ ਜ਼ਿਆਦਾ ਵਿਚਰ ਰਹੀ ਆ। ਇੰਨਾ ਇਕੱਠ ਹਰੇਕ ਜਗ੍ਹਾ ਤੇ ਥੋੜ੍ਹਾ ਹੋ ਜੂ।
ਅਸੀਂ ਦਰਸ਼ਨ ਕਰਨਗੇ, ਸੱਚਖੰਡ ਦਾ ਨਕਸ਼ਾ ਉਸਾਰਾ ਪਿਆ, ਰਥ ਕਿਵੇਂ ਬਣਾਇਆ ਕਹਿੰਦੇ ਮਾਤਾ ਜੀ ਦਾ। ਮੈਂ 5 ਕੁ ਮਿੰਟ ਸਾਨੂੰ ਵੱਧ ਹੋ ਗਏ, ਖਣਮੁਖ ਭਾਰਤੀ ਜੀ ਆਏ, ਇਹ ਸ਼ਬਦ ਜ਼ਰੂਰ ਸੁਣਦੇ ਹੁੰਦੇ ਨੇ ਤੇ ਅਸੀਂ ਸੁਣਾਇਆ, ਆਪਨੇ ਸਵੀਕਾਰ ਕੀਤਾ। ਇਹਨਾਂ ਸ਼ਬਦਾਂ ਨਾਲ ਬਾਣੀ ਨੂੰ ਵਿਰਾਮ ਦੇ ਦਈਏ। ਬੋਲੇ ਸਤੀ ਮਾਤਾ ਕੀ, ਪੰਡਤ baba kussa ramji ਮਹਾਰਾਜ ਕੀ, ਪ੍ਰਬੰਧਕ ਕਮੇਟੀ ਕੀ। ਸਤਨਾਮ ਸ਼੍ਰੀ ਵਾਹਿਗੁਰੂ।